ਸਤਿ ਸ਼੍ਰੀ ਅਕਾਲ ਜੀ। ਆਪਾਂ ਲੱਗੇ ਆ vlog ਦੀ ਸਟਾਰਟਿੰਗ ਕਰਨ ਤੇ ਆਪਾਂ ਬੱਚੇ ਲੱਗੇ ਸੀ ਬਹਾਉਣ ਤੇ ਮੈਂ ਥੋੜ੍ਹੇ ਜਿਹੇ ਬਾਹਰ ਉੱਠ ਗਿਆ ਸੀਗਾ ਤੇ ਦਵਾਈ ਇਹਨਾਂ ਦੀ ਆਵੇ ਘੋਲੀ ਪਈ ਆ ਤੇ ਬੱਚਿਆਂ ਨੂੰ ਜਿਹੜਿਆਂ ਨੂੰ ਦੇਣੀ ਆ ਤੇ ਹੁਣ ਲਾਈਟ ਲੂਟ ਛੱਡ ਦਿੰਨੇ ਇਹਨਾਂ ਦੀ ਤੇ ਦੇਈਏ ਦਵਾਈ ਦਵੂਈ ਇਹਨਾਂ ਨੂੰ। ਲਓ ਜੀ, ਬੱਚੇ ਜਿਹੜੇ ਬਹਾਉਣ ਵਾਲੇ ਸੀ ਬਹਾ ਤੇ, ਤੇ ਦੋ ਬੱਚੇ ਉੱਡੇ ਫਿਰਦੇ ਆ ਤੇ ਜਿਹੜੇ ਬਹਾਉਣ ਵਾਲੇ ਸੀ ਉਹ ਬਹਾ ਤੇ, ਤੇ ਆਹ ਹੀ ਆ ਦੋ। ਇੱਕ ਤਾਂ ਭੁਲੇਖੇ ਨਾਲ ਹੀ ਛੱਡਤਾ, ਉਹ ਤਾਂ ਪਾਸੇ ਬਹਿੰਦਾ ਪਿਆ। ਆਹ ਆਉਂਦਾ ਮੂਹਰੇ ਇਹੀ ਛੱਡਿਆ ਪਿਆ ਤੇ ਜਿਹੜਾ ਮਗਰ ਆਉਂਦਾ ਇਹ ਪਾਸੇ ਬਹਿੰਦਾ, ਸ਼ਾਇਦ ਸਿੱਧਾ ਬਹਿ ਜੇ। ਆ ਵਾਟਰ ਬਾਕਸ ਵਾਲੀ ਨੂੰ ਵੀ ਅੱਜ ਡੋਰ ਲਾਈ ਆ, ਇਹਦਾ ਵੀ ਜੇ ਸਿੱਧੀ ਬਹਿਣ ਲੱਗ ਪਏ ਤਾਂ। ਆਪਾਂ ਹੀ ਜਿਹੜੀਆਂ ਲੱਕੜਾਂ ਲੁੱਕੜਾਂ ਦਾ ਆਪਣਾ ਸੀਗਾ ਮਟੀਰੀਅਲ ਕੰਮ ਪਿਆ ਸੀਗਾ, ਉਹ ਚੱਕਣ ਲੱਗੇ ਪਏ ਸੀਗੇ, ਜਿਹੜੀਆਂ ਆਹ ਪਈਆਂ ਸੀਗੀਆਂ ਤੇ ਇਹ ਚੱਕ ਕੇ ਤੇ ਉਹ ਤਾਰ ਦਾ ਵੇਹਣੇ ਆ ਕਸਣ ਦਾ, ਕਸਣੀ ਕਸਣੀ, ਕਸੇ ਬਿਨਾਂ ਲੋਟ ਹੀ ਨਹੀਂ ਆਉਣਾ ਕੰਮ। ਤੇ ਆਹ ਚੱਕ ਕੇ ਮੈਂ ਕਿਹਾ ਪਹਿਲਾਂ ਸਿੱਟ ਦਈਏ, ਫਿਰ ਉਦੋਂ ਬਾਅਦ ਦੇਖਦੇ ਹਾਂ ਕੀ ਬਣਦਾ। ਲੱਗੇ ਪਏ ਆ, ਦੂਜਾ ਬੰਦਾ ਵੀ ਸਾਡਾ ਹਾਜ਼ਰ ਹੋ ਗਿਆ ਜੀ। ਤਾਰਾਂ ਦਾ ਤਾਂ ਅਸੀਂ ਨਿਬੇੜਿਆ ਤੇ ਖਾਲੇ ਘੜਨ ਲੱਗ ਪਏ ਆ। ਤੇ ਆਹ ਬੰਦਾ ਸਾਡਾ ਸਕੂਲੋਂ ਵੀਰ ਗਿਆ, ਅੱਜ ਸਕੂਲ ਗਿਆ ਨਹੀਂ ਇਹ। ਤੇ ਕਣਕ ਆਪਣੀ ਪੰਜਾਂ ਚਾਰਾਂ ਦਿਨਾਂ ਨੂੰ ਕੋਰ ਲਾਉਣ ਵਾਲੀ ਐ, ਇਸ ਕਰਕੇ ਖਾਲੇ ਖੂਲੇ ਫਿਰ ਘੜੀ ਜਾਂਦੇ ਹੁਣ। ਖਾਲੇ ਘੜ ਕੇ ਰੈਡੀ ਟੂ ਗੋ ਕਰ ਦਿਆਂਗੇ ਇਹਨਾਂ ਨੂੰ। ਤੇ ਪਰਾਲ ਆ ਜਿਹੜਾ ਵਿੱਚ ਅੱਗ ਲਾਈ ਜਾਂਦੇ ਆ ਇਹਨੂੰ। ਤੇ ਖਾਲੇ ਘੜ ਕੇ ਤੇ ਕੋਰ ਪਿਆਉ ਦਿਆਂਗੇ ਇੱਥੇ। ਖਾਲਾ ਦਿੱਤਾ ਸਵਾਰ ਤੇ ਘਾਹ ਕਰੀ ਜਾਂਦੇ ਇਕੱਠਾ ਕਰਕੇ, ਘਾਹ ਇਕੱਠਾ ਤੇ ਫਿਰ ਇਹਨੂੰ ਸਿੱਟ ਕੇ ਤੇ ਖਾਲੇ ਦਾ ਨਿਬੜ ਗਿਆ ਕੰਮ। ਫੇਰ ਚੱਲਦੇ ਆ ਉਧਰ, ਉਧਰਲਾ ਖਾਲਾ ਮਿੱਟੀ ਕੱਢ ਕੇ ਤੇ ਫੇਰ ਚੱਲਦੇ ਆ ਆਪਾਂ। ਲਓ ਜੀ, ਆਹ ਖਾਲੇ ਦਾ ਕੰਮ ਨਿਬੇੜ ਕੇ ਨਾ ਆਪਾਂ ਚੱਲਦੇ ਉਧਰ ਉੱਠ ਜਾਣਾ। ਖਾਲਿਆਂ ਦਾ ਹੀ ਰਹਿੰਦਾ ਆਪਣਾ, ਤੇ ਉਸ ਤੋਂ ਬਾਅਦ ਕੰਮ ਆਪਣਾ ਹੋ ਮੁਕੰਮਲ। ਚੱਕੀ ਜਾਂਦੇ ਆ। ਆਹ ਥੋੜ੍ਹੀ ਜਿਹੀ ਖਾਲੇ ਚੋਂ ਮਿੱਟੀ ਵੱਧ ਚੱਕਣ ਵਾਲੀ ਸੀਗੀ ਤੇ ਇਹ ਖਾਲੇ ਚੋਂ ਚੱਕੀ ਜਾਂਦੇ ਮਿੱਟੀ। ਲਓ ਜੀ, ਬੱਚੇ ਆਪਾਂ ਲਾਹੁਣ ਲੱਗੇ ਆਂ ਤੇ ਉਹ ਆਪਣਾ ਕੋਈ ਬੱਚਾ ਬਹੁਤ ਚੰਗਾ ਤੇ ਪਰ ਸਾਲਾ ਉਹ ਬਹਿੰਦਾ ਛਤਰੀ ਤੇ ਬਹਿੰਦਾ ਨਹੀਂ, ਉਹ ਬਨੇਰੇ ਤੇ ਬਹਿੰਦਾ। ਤੇ ਆਪਾਂ ਬੱਚੇ ਲਾਹੁਣ ਲੱਗੇ ਆਂ ਕਿਉਂਕਿ ਮੁੜ ਕੇ ਆਪਣੇ ਕੋਲੇ ਟਾਈਮ ਨਹੀਂ ਲੱਗਣਾ ਗਾ ਤੇ ਲਾਹ ਲਈਏ ਬੱਚੇ, ਤਾੜ ਦਈਏ। ਪੈਣ ਹੀ ਨਹੀਂ ਦਿੰਦੇ। ਆ ਦੋ ਆਹ ਬੱਚੇ ਫਿਰਦੇ, ਆਹ ਦੋ ਬੱਚੇ ਫਿਰਦੇ, ਇੱਕ ਆਹ ਫਿਰਦਾ।
ਇੱਕ ਆ ਫਿਰਦਾ, ਇਹ ਬਹਿ ਜਾਣ ਤਾਂ ਖਾਲਾ ਸਵਾਰਨ ਘੱਲਿਓ। ਪਹਿਲਾਂ ਮੈਂ ਇੱਧਰ ਲੱਗਿਆ ਪਿਆ ਸੀ, ਮੈਂ ਕਿਹਾ ਬੱਚੇ ਤਾੜ ਦਈਏ, ਬੱਚੇ ਤਾੜਨ ਆ ਗਿਆ। ਇਹ ਬਹਿ ਜਾਣ ਤਾਂ ਫਿਰ। ਪਾਣੀ ਪਾਉਣ ਲੱਗਿਆ ਸੀ ਤੇ ਆਹ ਬੱਚਾ ਆਂਡੇ ਚੋਂ ਮਸਾਂ ਹੀ, ਐਸ ਆਂਡੇ ਦੇ ਵਿੱਚ ਸੀ, ਐਸ ਆਂਡੇ ਦੇ ਵਿੱਚ, ਇਹਦੇ ਚੋਂ ਕੱਢਿਆ। ਬਚਣ ਨਾ ਬਚਣ ਦਾ ਤਾਂ ਇਹਦਾ ਮੈਨੂੰ ਪਤਾ ਨਹੀਂ ਗਾ ਤੇ ਪਰ ਹੁਣ ਹੁੰਦਾ ਕੁਛ ਨਹੀਂ ਪਰ ਇਹਨੂੰ। ਉਧਰੋਂ ਚਾਹ ਪਾਣੀ ਪੀ ਕੇ ਤੇ ਇੱਧਰ ਆ ਟੱਕਰੇ ਆ, ਉਹ ਲੱਗ ਪਏ ਆ ਬੰਦੇ ਆਪਣੇ ਤੇ ਉਧਰੋਂ ਇੱਧਰ ਨੂੰ ਲੱਗ ਪਏ ਇਹ। ਲਓ ਜੀ, ਆਪਣੇ ਖਾਲਿਆਂ ਦਾ ਕੰਮ ਵੀ ਨਿਬੜ ਗਿਆ ਤੇ ਤਾਰ ਦਾ ਵੀ ਆਪਣਾ ਕੇਰਾਂ ਕੰਪਲੀਟ ਹੋ ਗਿਆ। ਤੇ ਆਪਣੇ ਇੱਕ ਬੱਚਾ ਫਿਰਦਾ ਤੇ ਦੂਜੇ ਤਾਂ ਸਾਰੇ ਬਹਿ ਗਏ ਸੀ ਤੇ ਮੈਂ ਤਾੜ ਵੀ ਦਿੱਤੇ ਸੀ, ਕਿਉਂਕਿ ਮੈਂ ਉਧਰ ਖੇਤ ਜਾਣਾ ਕਰਕੇ। ਤੇ ਇੱਕ ਫਿਰਦਾ ਲੰਡਾ ਰਹਿ ਗਿਆ ਸੀ ਇਕੱਲਾ ਫਿਰਦਾ ਉਹ, ਤੇ ਮੈਂ ਕਿਹਾ ਚਲੋ ਬਹਿ ਜੂਗਾ, ਮੈਂ ਤਾਂ ਕਿਹਾ ਟਾਈਮ ਨਾਲ ਹੀ ਬਹਿ ਜੂਗਾ, ਤੇ ਸਾਲਾ ਬੜਾ ਲੇਟ ਕਰਤਾ ਉਹਨੇ। ਤੇ ਆਹ ਹੁੰਦਾ। ਹੁਣ ਆਇਆ ਸੀ ਨੀਵਾਂ, ਮੈਂ ਤਾਂ ਆਖਿਆ ਬੈਠੂਗਾ, ਤਾਂ ਹੀ ਮੈਂ ਉਧਰੋਂ ਤੁਰਿਆ ਆ ਜਾਂਦਾ। ਮੈਂ ਤਾਂ ਆਖਿਆ ਵੀ ਬਹਿਣ ਆਇਆ ਕਿਤੇ, ਤੇ ਇਹ ਫੇਰ ਮੁੜ ਗਿਆ। ਲਓ ਜੀ, ਆਪਾਂ ਸੂਏ ਤੇ ਆਏ ਸੀਗੇ ਪਾਣੀ ਭਰਨ ਤੇ ਸੂਆ ਛੱਡਤਾ ਸੀਗਾ ਤੇ ਫੇਰ ਸਵਾਰਨ ਵਾਲਿਆਂ ਨੇ ਬੰਦ ਕਰਾਤਾ ਬਈ, ਕਹਿੰਦੇ ਹੁਣ ਸੂਆ ਇੱਕ ਦੋ ਦਿਨਾਂ 'ਚ ਹੀ ਆ ਜੂਗਾ ਤੇ ਫੇਰ ਆਪਾਂ ਆਪਣੀ ਵਾਰੀ ਆ ਸ਼ਨੀਵਾਰ ਦੀ, ਤੇ ਫਿਰ ਆਪਾਂ ਕੋਰ ਭਿਆਉਂਦੇ ਆਂਗੇ, ਜਿਹੜੀ ਰਹਿ ਗਈ ਉਹ ਮੋਟਰਾਂ ਨਾਲ ਭਿਆਉਂਦੇ ਆਂਗੇ। ਤੇ ਖਾਲੇ ਖੂਲੇ ਆਪਣੇ ਸਵਾਰੇ ਗਏ, ਤਾਰ ਵੀ ਲਾਤੀ, ਕੰਪਲੀਟ ਹੋ ਗਿਆ ਕੰਮ ਆਪਣਾ, ਟੈਨਸ਼ਨੋਂ ਫ੍ਰੀ ਆ ਹੁਣ ਆਪਾਂ। ਆਪਣੇ ਬੰਦੇ ਕੰਮ ਨਿਬੇੜ ਕੇ ਤੇ ਆ ਗਏ ਆ ਘਰੇ। ਤੇ ਚਲੋ ਠੀਕ ਆ ਜੀ, ਆਪਾਂ ਕਰਨ ਲੱਗੇ ਆ vlog ਦੀ ਸਮਾਪਤੀ ਤੇ ਮਿਲਦੇ ਆ ਤੁਹਾਨੂੰ ਅਗਲੇ vlog 'ਚ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਭਰਾ ਬਣ ਕੇ ਜਰੂਰ ਕਰ ਦਿਆ ਕਰੋ, ਮਿੰਨਤ ਦੀ ਗੱਲ ਆ ਵੀਰ ਬਣ ਕੇ। ਤੇ ਚਲੋ ਠੀਕ ਆ ਜੀ।